Out of India, out of Tihar ਜੇਲ੍ਹ ਚੋਂ ਆਈ ਆਵਾਜ਼, ਬੁੜੈਲ ਜੇਲ੍ਹ ਚੋਂ ਆਈ ਆਵਾਜ਼, ਲੈ ਕੇ ਰਵਾਂਗੇ।
ਪੰਜਾਬ ਦੀ ਆਜ਼ਾਦੀ ਲਈ ਚੱਲ ਰਹੇ ਰੈਫਰੈਂਡਮ ਦੇ ਹੱਕ ਵਿੱਚ ਵਿਸ਼ਾਲ ਕਾਰ ਰੈਲੀ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਅਤੇ ਪੰਥਕ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਵਾਸ਼ਿੰਗਟਨ ਡੀਸੀ ਵਿਖੇ ਕੱਢੀ ਗਈ। ਗੁਰਦੁਆਰਾ ਸਿੰਘ ਸਭਾ ਤੋਂ ਸ਼ੁਰੂ ਹੋਈ ਇਹ ਕਾਰ ਰੈਲੀ ਭਾਰਤੀ ਅੰਬੈਸੀ ਤੇ ਜਾ ਕੇ ਸਮਾਪਤ ਹੋਈ। ਇਸ ਮੌਕੇ ਸਿੱਖ ਆਗੂਆਂ ਨੇ ਖਾਲਿਸਤਾਨ ਦੀ ਮੰਗ ਨੂੰ ਦੁਹਰਾਉਂਦਿਆਂ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾਏ।
ਇੰਡੀਅਨ ਠੱਗੋਕ੍ਰੇਸੀ ਬਣ ਕੇ ਰਹੇਗਾ, ਲੈ ਕੇ ਰਵਾਂਗੇ। India out of India out of. ਨਿੱਜਰਾ ਤੇਰੇ ਕਾਤਲ ਕੌਣ? ਹਿੰਦੁਸਤਾਨ, ਹਿੰਦੁਸਤਾਨ। ਖੰਡਿਆ ਤੇਰੇ ਕਾਤਲ ਕੌਣ? ਹਿੰਦੁਸਤਾਨ, ਹਿੰਦੁਸਤਾਨ।
ਦੱਸ ਦਈਏ ਕਿ ਸਤਾਰਾਂ ਅਗਸਤ ਨੂੰ ਵਾਸ਼ਿੰਗਟਨ ਡੀਸੀ ਵਿਖੇ ਪੰਜਾਬ ਇੰਡੀਪੈਂਡੈਂਸ ਰੈਫਰੈਂਡਮ ਕਰਵਾਇਆ ਜਾ ਰਿਹਾ ਹੈ, ਜਿਸ ਦੇ ਚੱਲਦਿਆਂ Sikh Coordination Committee East Coast, Shiromani Akali Dal Amritsar America, American Gurdwara Prabandhak Committee, Sikh Youth of America, Dal Khalsa America, Baba Banda Singh Bahadur International Sikh Society, Sikhs for Justice, Doaba Sikh Association, Sant Prem Singh Sikh Cultural Society ਅਤੇ ਸ਼ਹੀਦ ਕਰਤਾਰ ਸਿੰਘ ਸਰਾਭਾ ਸਪੋਰਟਸ ਕਲੱਬ ਦੇ ਸਹਿਯੋਗ ਦੇ ਨਾਲ ਖਾਲਿਸਤਾਨੀ ਝੰਡਿਆਂ ਨਾਲ ਵਿਸ਼ਾਲ ਕਾਰ ਰੈਲੀ ਬੜੇ ਹੀ ਉਤਸ਼ਾਹ ਦੇ ਨਾਲ ਕੱਢੀ ਗਈ।
ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਸਤਾਰਾਂ ਅਗਸਤ ਨੂੰ ਵਾਸ਼ਿੰਗਟਨ ਦੀ ਧਰਤੀ ਤੇ ਵੋਟਾਂ ਪੈ ਰਹੀਆਂ ਹੈ ਰੈਫਰੈਂਡਮ ਦੀਆਂ, ਉਸ ਦੀ ਸਪੋਰਟ ਵਿੱਚ ਸਿੱਖ ਸੰਗਤਾਂ ਜੋ ਆਪ ਹਨ, ਆਪ ਜੋ ਚੜ੍ਹਦੀ ਕਲਾ ਜ਼ਮੀਰ ਵਾਲੇ ਸਿੰਘ ਹਨ, ਉਹ ਪਹੁੰਚੇ ਹੋਏ ਹਨ ਕਾਰ ਰੂਪ ਕਾਰ ਰੈਲੀ ਦੇ ਰੂਪ ਵਿੱਚ। ਸੋ ਇੱਥੇ ਐਮਬੈਸੀ ਦੇ ਸਾਹਮਣੇ ਆਪਣਾ ਮੁਲਕ ਜੋ ਅਸੀਂ ਆਜ਼ਾਦ ਕਰਾਉਣਾ ਹੈ, ਉਸ ਦੇ ਸਪੋਰਟ ਵਿੱਚ ਇੱਥੇ ਸਿੰਘ ਇਕੱਠੇ ਹੋਏ ਹਨ। ਸੋ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਜੋ ਇਹਨਾਂ ਦੇ ਟਾਊਟ ਬਟਾਊਟ ਹਨ, ਜੋ ਕਿ ਇਹਨਾਂ ਨੂੰ ਰਾਸ਼ਨ ਵੀ ਪਹੁੰਚਾਉਂਦੇ ਹਨ ਤੇ ਹੋਰ ਗੱਲਾਂ ਵੀ, ਅਸੀਂ ਉਹਨਾਂ ਟਾਊਟਾਂ ਨੂੰ ਵੀ ਜਾਣਦੇ ਹਾਂ, ਉਹਨਾਂ ਦਾ ਵੀ ਨੋਟਿਸ ਲਵਾਂਗੇ ਅਸੀਂ, ਜਿਹੜੇ ਕਿ ਚਾਹੁੰਦੇ ਹਨ, ਕਹਿੰਦੇ ਹਨ ਕਿ ਅਸੀਂ ਵਿੱਚੋਂ ਤੁਹਾਡੇ ਨਾਲ ਹਾਂ, ਲੇਕਿਨ ਜਿਹੜੀਆਂ ਜ਼ਰੂਰਤਾਂ ਉਹਨਾਂ ਦੀਆਂ ਪੂਰੀਆਂ ਕਰਦੇ ਹਨ। ਸੋ ਖਾਲਸਾ ਜੀ, ਆਪਣੀਆਂ ਅੱਖਾਂ ਖੋਲੋ, ਆਉਂਦੀ ਜੋ ਆਜ਼ਾਦੀ ਦੀਆਂ ਵੋਟਾਂ ਹਨ ਉਸ ਵਿੱਚ ਵੱਧ ਚੜ੍ਹ ਕੇ ਵੋਟਾਂ ਪਾਓ। ਵਾਸ਼ਿੰਗਟਨ ਦੀ ਧਰਤੀ ਤੇ ਜੋ ਵੱਧ ਤੋਂ ਵੱਧ ਵੋਟਾਂ ਪੈਣਗੀਆਂ, ਫਿਰ ਤੁਹਾਡੀ ਆਜ਼ਾਦੀ ਦਾ ਜੋ ਸੰਘਰਸ਼ ਹੈ ਹੋਰ ਨੇੜੇ ਹੋ ਜਾਏਗਾ। ਸੋ ਇਹਨਾਂ ਗੱਲਾਂ ਨੂੰ ਯਾਦ ਰੱਖੋ, ਆਪਣੀਆਂ ਅੱਖਾਂ ਖੁੱਲ੍ਹੀਆਂ ਰੱਖੋ। ਜੋ ਤੁਹਾਡੇ ਵਿੱਚ ਹੀ ਵੜੇ ਹੋਏ ਹਨ, ਲੇਕਿਨ ਗੱਲਾਂ ਹੋਰ ਕਰਦੇ ਹਨ ਔਰ ਕਮਾਈ ਕਿਤੇ ਹੋਰ ਖਾਂਦੇ ਹਨ। ਸੋ ਇਹ ਵੀ ਯਾਦ ਰੱਖਿਓ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਬਣ ਕੇ ਰਹੇਗਾ।
ਜੋ ਇਹ ਅੰਬੈਸੀ ਹੈ, ਇਸ ਦੇ ਵਿੱਚ ਇਹ ਕਤਲਗਾਹ ਹੈ, ਇਹ ਸਾਡੇ ਸਿੱਖਾਂ ਦੇ ਕਤਲ ਕਰਦੀ ਹੈ। ਇਸ ਵਿੱਚ ਸਾਜ਼ਿਸ਼ਾਂ ਘੜੀਆਂ ਜਾਂਦੀਆਂ ਹਨ। ਸਾਡੇ ਭਾਈ ਹਰਦੀਪ ਸਿੰਘ ਨਿੱਝਰ ਨੂੰ ਕੈਨੇਡਾ ਦੇ ਵਿੱਚ ਇਹਨਾਂ ਨੇ ਮਾਰਿਆ, ਭਾਈ ਖੰਡਾ ਜੀ ਨੂੰ ਇੰਗਲੈਂਡ ਦੇ ਵਿੱਚ ਮਾਰਿਆ, ਤੇ ਫਿਰ ਸਾਡੇ ਗੁਰਪਤਵੰਤ ਸਿੰਘ ਪੰਨੂ, ਉਹਨਾਂ ਨੂੰ ਮਰਡਰ ਪਲਾਟ ਜਿਹੜਾ ਕਿ ਇਹਨਾਂ ਦਾ ਪਲਾਟ ਹੋਇਆ ਹੈ, ਜਿਸ ਵਿੱਚ ਇਹਨਾਂ ਦੇ ਬੰਦੇ ਫੜੇ ਹੋਏ ਹਨ। ਸੋ ਇਹ ਜੋ ਅੰਦਰ ਬੈਠੇ ਹਨ, ਇਹ ਸਾਰੇ ਸਿੱਖਾਂ ਦੇ ਦੁਸ਼ਮਣ ਹਨ। ਸਿੱਖਾਂ ਦਾ ਕਤਲ ਕਰਨ, ਸਿੱਖਾਂ ਨੂੰ ਬਰਬਾਦ ਕਰਨ ਦੀਆਂ ਇੱਥੇ ਵਿਉਂਤਾਂ ਬਣਦੀਆਂ ਹਨ। ਇਹ ਕੋਈ ਅੰਬੈਸੀ ਨਹੀਂ ਹੈ, ਇਹ ਜੋ ਹੈ ਇਹ ਇਹ ਕਤਲਗਾਹ ਹੈ। ਜਦ ਸਮਾਂ ਆਏਗਾ ਜਦੋਂ ਅਸੀਂ ਆਪਣਾ ਦੇਸ਼ ਆਜ਼ਾਦ ਕਰਾਵਾਂਗੇ ਤੇ ਇਹਨਾਂ ਨੂੰ ਖਿੱਚ ਖਿੱਚ ਕੇ ਬਾਹਰ ਕਰਕੇ ਇਹਨਾਂ ਤੇ ਕੇਸ ਚਲਾਵਾਂਗੇ, ਇਹਨਾਂ ਨੂੰ ਸਜ਼ਾਵਾਂ ਦੇਵਾਂਗੇ।
ਜਥੇਬੰਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਇੱਥੇ ਇੱਕ ਕਾਰ ਰੈਲੀ ਕੱਢੀ ਆ ਗੁਰਦੁਆਰਾ ਸਾਹਿਬ ਸਿੰਘ ਸਭਾ ਫੇਅਰਫੈਕਸ ਵਰਜੀਨੀਆ ਤੋਂ ਇੰਡੀਅਨ ਐਮਬੈਸੀ ਦੇ ਸਾਹਮਣੇ ਆਏ ਆ। ਸੋ ਰੈਲੀ ਕੱਢਣ ਦਾ ਕਾਰਨ, ਕਾਰ ਰੈਲੀ ਕੱਢੀ ਗਈ ਕਿ ਆਉਣ ਵਾਲੀ ਸਤਾਰਾਂ ਅਗਸਤ ਨੂੰ ਜੋ S F J Sikhs for Justice ਵੱਲੋਂ ਰੈਫਰੈਂਡਮ ਦੇ ਵਾਸਤੇ ਜੋ ਹੋ ਰਿਹਾ ਵਾਸ਼ਿੰਗਟਨ ਡੀਸੀ ਦੀ ਧਰਤੀ ਤੇ, ਉਸ ਰੈਫਰੈਂਡਮ ਦੀ ਵਾਸਤੇ ਸਪੋਰਟ ਦੇ ਵਿੱਚ ਇਹ ਕਾਰ ਰੈਲੀ ਜਿਹੜੀ ਕੱਢੀ ਗਈ ਆ ਕਿ ਸੰਗਤਾਂ ਦੇ ਵਿੱਚ ਉਤਸ਼ਾਹ ਬਣੇ ਤੇ ਪੂਰੀਆਂ ਸਮੁੱਚੀਆਂ ਈਸਟ ਕੋਸਟ ਦੀਆਂ ਸੰਗਤਾਂ ਪਰਿਵਾਰਾਂ ਸਮੇਤ ਵੱਧ ਚੜ੍ਹ ਕੇ, ਇਹ ਸਾਡੀ ਬੇਨਤੀ ਅਪੀਲ ਆ ਕਿ ਜੇ ਅਸੀਂ ਆਪਣੇ ਪੰਜਾਬ ਸਿੱਖ ਹੋਮਲੈਂਡ ਨੂੰ ਆਜ਼ਾਦ ਕਰਾਉਣਾ ਭਾਰਤੀ ਕਬਜ਼ੇ ਦੇ ਵਿੱਚੋਂ, ਤਾਂ ਫਿਰ ਵੱਧ ਚੜ੍ਹ ਕੇ ਬਹੀਰਾਂ ਘੱਤੋ, ਵਾਸ਼ਿੰਗਟਨ ਡੀਸੀ ਦੀ ਧਰਤੀ ਤੇ ਆਉਣ ਵਾਲੀ ਸਤਾਰਾਂ ਅਗਸਤ ਨੂੰ ਪਹੁੰਚੋ ਤੇ ਆਪਣੇ ਪੰਜਾਬ ਵਾਸਤੇ, ਸਿੱਖ ਹੋਮਲੈਂਡ ਵਾਸਤੇ, ਆਪਣੀ ਜਿਹੜੀ ਖਾਲਿਸਤਾਨ ਵਾਸਤੇ ਵੋਟ ਪਾਓ ਜੀ। ਸੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਦੇ ਪ੍ਰੋਗਰਾਮ ਐਸ ਐਫ ਜੇ ਸਿੱਖ ਜਥੇ ਸਿੱਖਸ ਫਾਰ ਜਸਟਿਸ ਵੱਲੋਂ ਉਲੀਕੇ ਗਏ ਆ, ਉਹ ਉਹਨਾਂ ਦਾ ਜਿਹੜਾ ਮੁਹਿੰਮ ਆ ਉਹਨੂੰ ਹੋਰ ਉਤਸ਼ਾਹ, ਉਹਨੂੰ ਹੋਰ ਬੂਰ ਮਿਲ ਸਕੇ। ਸੋ ਇਸ ਗੱਲ ਦੇ ਲਈ ਅੱਜ ਜਿੰਨੀਆਂ ਸੰਗਤਾਂ ਜੁੜੀਆਂ ਵੱਡੀ ਤਾਦਾਦ ਵਿੱਚ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਔਰ ਸਤਿਗੁਰਾਂ ਦੇ ਅਕਾਲ ਪੁਰਖ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਹੈਗੀ ਆ ਕਿ ਆਪਣੀ ਕੌਮ ਨੂੰ ਖੁੱਸਿਆ ਹੋਇਆ ਘਰ, ਉਹ ਪੰਜਾਬ, ਉਹ ਖਾਲਿਸਤਾਨ ਜਲਦ ਬਖਸ਼ਣ। ਸੋ ਇਹ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਆ। ਸੋ ਧੰਨਵਾਦ ਆ ਸਿੱਖੀ ਸਿੱਖ ਜਥੇਬੰਦੀਆਂ ਦਾ, ਸੰਗਤਾਂ ਦਾ, ਬੱਚਿਆਂ, ਭੈਣਾਂ, ਬੀਬੀਆਂ ਦਾ, ਜਿੰਨੇ ਵੱਧ ਚੜ੍ਹ ਕੇ ਇਸ ਰੈਲੀ ਦੇ ਵਿੱਚ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਆਪਣੇ ਜਲਾਲ ਦੇ ਨਾਲ ਇੱਕ ਸੁੰਦਰ ਕਾਰ ਰੈਲੀ ਲੈ ਕੇ ਇੱਥੇ ਪਹੁੰਚਿਆ ਭਾਰਤੀ ਐਮਬੈਸੀ ਦੇ ਸਾਹਮਣੇ। ਔਰ ਅਸੀਂ ਇਹਨਾਂ ਨੂੰ ਕਵਾਂਗੇ ਕਿ ਜਾਗਦੀ ਜ਼ਮੀਰ ਵਾਲੇ ਸਿੱਖ ਜੋ ਨੇ, ਉਹ ਜਦੋਂ ਤੱਕ ਉਹਨਾਂ ਦੇ ਸਰੀਰ 'ਚ ਸਾਹ ਚੱਲਦੇ ਨੇ, ਅਸੀਂ ਇਹਨਾਂ ਨੂੰ ਦੱਸਦੇ ਰਵਾਂਗੇ, ਸ਼ੀਸ਼ਾ ਦਿਖਾਉਂਦੇ ਰਵਾਂਗੇ, ਇਹਨਾਂ ਦੇ ਕਾਲੀਆਂ ਕਰਤੂਤਾਂ ਦੱਸਦੇ ਰਵਾਂਗੇ। ਔਰ ਜਿਹੜੇ ਫ੍ਰੀ ਕੰਟਰੀ ਦੇ ਵਿੱਚ ਆ ਕੇ ਅਮਰੀਕਾ ਦੇ ਵਿੱਚ ਇਹ ਕਹਿਣਾ ਚਾਹੁੰਦੇ ਆ ਵੀ ਇਹ ਸਾਡੇ ਐਲਾਈ ਨੇ ਅਮਰੀਕਾ ਦੇ, ਅਮਰੀਕਾ ਦੇ ਐਲਾਈ ਕੋਈ ਨਹੀਂ ਹੈਗੇ। ਇਹ ਬਿਲਕੁਲ ਸ਼ੁਰੂ ਤੋਂ ਹੀ ਇਹਨਾਂ ਗਦਾਰੀਆਂ ਕੀਤੀਆਂ, ਗੰਗੂ ਦੀ ਔਲਾਦ ਆ, ਇਹਨਾਂ ਗੁਰੂ ਘਰ ਨਹੀਂ ਬਖਸ਼ਿਆ। ਅੱਜ ਇਹ ਅਮਰੀਕਨਾਂ ਦੇ ਵੀ ਨਹੀਂ ਹੋ ਸਕਦੇ, ਇਹ ਚਾਈਨਾ ਨਾਲ ਵੀ ਸੰਧੀਆਂ ਰੱਖਦੇ, ਰਸ਼ੀਆ ਦੇ ਨਾਲ ਵੀ ਸੰਧੀਆਂ ਰੱਖਦੇ ਆ। ਸੋ ਉਹੀ ਆਪਣਾ ਫਰਜ਼ ਪੂਰਾ ਕਰਨ ਆਏ ਹੋਏ ਆ ਔਰ ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਇੱਥੇ ਅੰਗਰੇਜ਼ੀ ਔਰ ਪੰਜਾਬੀ ਦੋਵਾਂ ਭਾਸ਼ਾਵਾਂ ਦੇ ਵਿੱਚ ਅਸੀਂ ਅੱਜ ਇਹਨਾਂ ਦਾ ਚਿਹਰਾ ਜਿਹੜਾ ਉਹ ਸਾਰੇ ਸਮੁੱਚੇ ਸੰਸਾਰ ਸਾਹਮਣੇ ਨੰਗਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।